ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅੱਜ ਜਸਕਰਨ ਸਿੰਘ ਦੇ ਘਰ ਦੁੱਖ ਦਾ ਪਹਿਰਾ ਸੀ। ਅੱਜ ਜਸਕਰਨ ਦੀ ਪਤਨੀ ਗੁਰਪ੍ਰੀਤ ਆਪਣੇ ਢਾਈ ਸਾਲ ਦੇ ਬੱਚੇ ਨੂੰ ਤੇ ਆਪਣੇ ਪਤੀ ਜਸਕਰਨ ਨੂੰ ਰੋਂਦਿਆਂ ਵਿਲਕਦਿਆਂ ਹੋਇਆਂ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਪਿੱਛੇ ਛੱਡ ਗਈ ਆਪਣਾ ਢਾਈ ਸਾਲ ਦਾ ਬੱਚਾ ਪ੍ਰਦੀਪ, ਪਤੀ ਜਸਕਰਨ ਤੇ ਪ੍ਰਦੀਪ ਦੀ ਦਾਦੀ ਸਰਜੀਤ ਕੌਰ। ਸਰਜੀਤ ਕੌਰ ਵੀ ਦਿਲ ਦੀ ਮਰੀਜ਼ ਸੀ, ਨਾ ਜਾਣੇ ਕਦੋਂ ਮੌਤ ਦਾ ਬੁਲਾਵਾ ਆ ਜਾਵੇ ਰੱਬ ਦੇ ਘਰੋਂ। ਜਸਕਰਨ ਸਰਜੀਤ ਕੌਰ ਦਾ ਛੋਟਾ ਬੇਟਾ ਹੁੰਦਾ ਹੈ। ਉਸ ਦਾ ਵੱਡਾ ਪੁੱਤਰ ਜਸਮੀਤ ਵਿਦੇਸ਼ ਵਿੱਚ ਆਪਣੀ ਪਰਿਵਾਰ ਨਾਲ ਰਹਿੰਦਾ ਹੈ। ਉਹ ਤੇ ਉਸ ਦਾ ਪਰਿਵਾਰ ਉਧਰ ਹੀ ਸੈਟਲ ਹੁੰਦੇ ਨੇ। ਧੀ ਮਨਜਿੰਦਰ ਦਾ ਵਿਆਹ ਹੋ ਚੁੱਕਾ ਤੇ ਸਹੁਰੇ ਘਰ ਰਹਿੰਦੀ ਹੈ। ਮਨਜਿੰਦਰ ਜਸਕਰਨ ਤੋਂ ਪੰਜ ਸਾਲ ਵੱਡੀ ਹੁੰਦੀ ਹੈ ਤੇ ਮਨਜਿੰਦਰ ਤੋਂ ਪੰਜ ਸਾਲ ਵੱਡਾ ਜਸਮੀਤ ਹੁੰਦਾ। ਗੁਰਪ੍ਰੀਤ ਦੀ ਮੌਤ ਤੋਂ ਬਾਅਦ ਘਰ ਵਿੱਚ ਲੋਕਾਂ ਦਾ ਕੁਝ ਦਿਨ ਤਾਂ ਆਉਣਾ ਜਾਣਾ ਰਿਹਾ। ਸਾਰੇ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ ਤੇ ਜਾਣ ਪਛਾਣ ਦੇ ਲੋਕ ਜਸਕਰਨ ਤੇ ਉਸ ਦੀ ਮਾਂ ਸਰਜੀਤ ਕੌਰ ਨਾਲ ਦੁੱਖ ਸਾਂਝਾ ਕਰਦੇ ਰਹੇ। ਉਸ ਦੇ ਭੋਗ ਦੀ ਅੰਤਿਮ ਅਰਦਾਸ ਤੱਕ ਲੋਕਾਂ ਦਾ ਆਉਣਾ ਜਾਣ ਦਾ ਸਿਲਸਿਲਾ ਚੱਲਦਾ ਰਿਹਾ। ਫਿਰ ਜਿਵੇਂ ਸਭ ਆਪੋ ਆਪਣੇ ਘਰ ਆਪਣੀਆਂ ਜ਼ਿੰਦਗੀਆਂ ਵਿੱਚ ਵਿਅਸਤ ਹੋ ਗਏ। ਜਸਕਰਨ, ਉਸ ਦਾ ਬੇਟਾ ਪ੍ਰਦੀਪ ਤੇ ਉਸ ਦੀ ਦਾਦੀ ਸਰਜੀਤ ਕੌਰ ਰਹਿ ਗਏ ਬਾਕੀ ਰੋਣ ਦੇ ਲਈ। ਜਸਕਰਨ ਦੀ ਜ਼ਮੀਨ ਜਾਇਦਾਦ ਸਭ ਸਭ ਕੁਝ ਵਾਧੂ ਸੀ। ਉਹ ਪਿੰਡ ਵਿੱਚ ਰਹਿੰਦਾ ਸੀ। ਜਸਕਰਨ ਪਿੰਡ ਵਿੱਚ ਰਹਿੰਦਾ ਸੀ, ਜਿਸ ਕਾਰਨ ਆਪਣੀ ਜ਼ਮੀਨ ਠੇਕੇ ਤੇ ਦੇ ਦਿੰਦਾ। ਖੁਦ ਸ਼ਹਿਰ ਵਿੱਚ ਇੱਕ ਜੌਬ ਕਰਦਾ ਸੀ। ਹਰ ਰੋਜ਼ ਸ਼ਹਿਰ ਤੋਂ ਘਰ ਤੱਕ ਪਿੰਡ ਵਿੱਚ, ਸ਼ਹਿਰ ਤੋਂ ਪਿੰਡ ਅਪ ਡਾਊਨ ਕਰਦਾ। ਜਦੋਂ ਤੱਕ ਉਸ ਦੀ ਪਤਨੀ ਗੁਰਪ੍ਰੀਤ ਜਿਉਂਦੀ ਸੀ, ਉਦੋਂ ਤੱਕ ਸਭ ਕੁਝ ਵਧੀਆ ਚੱਲ ਰਿਹਾ ਸੀ। ਹਰ ਰੋਜ਼ ਘਰ ਦੀ ਬਣੀ ਹੋਈ ਰੋਟੀ ਦਾ ਟਿਫਨ ਨਾਲ ਲੈ ਜਾਂਦਾ। ਆਉਂਦੇ ਨੂੰ ਪੱਕੀ ਹੋਈ ਰੋਟੀ ਮਿਲ ਜਾਂਦੀ। ਗੁਰਪ੍ਰੀਤ ਬੱਚੇ ਨੂੰ ਵੀ ਸੰਭਾਲਦੀ, ਘਰ ਵੀ ਸੰਭਾਲਦੀ। ਗੁਰਪ੍ਰੀਤ ਦੀ ਮੌਤ ਤੋਂ ਬਾਅਦ ਤਕਰੀਬਨ ਤਿੰਨ ਮਹੀਨਿਆਂ ਬਾਅਦ ਜਸਕਰਨ ਦੀ ਮਾਂ ਸਰਜੀਤ ਕੌਰ ਆਪਣੇ ਪੁੱਤਰ ਨੂੰ ਕਹਿੰਦੀ ਹੈ, ਬੇਟਾ ਇੱਕ ਗੱਲ ਕਹਿਣੀ ਚਾਹੁੰਦੀ ਹਾਂ। ਹਾਂ ਮਾਂ ਬੋਲੋ। ਬੇਟਾ ਮੇਰੀ ਗੱਲ ਮੰਨੀਂ ਤਾਂ ਤੂੰ ਦੂਸਰਾ ਤੂੰ ਦੂਸਰਾ ਵਿਆਹ ਕਰਵਾ ਲੈ।
ਪ੍ਰਦੀਪ ਨੂੰ ਵੀ ਮਾਂ ਦੀ ਜ਼ਰੂਰਤ ਹੈ। ਮੇਰਾ ਕੀ ਭਰੋਸਾ ਮੈਂ ਕਦੋਂ ਇਸ ਦੁਨੀਆ ਤੋਂ ਚਲੀ ਜਾਵਾਂ। ਦਿਲ ਦੀ ਮਰੀਜ਼ ਹਾਂ। ਫਿਰ ਇਸ ਘਰ ਨੂੰ ਵੀ, ਪ੍ਰਦੀਪ ਨੂੰ ਵੀ ਤੇ ਤੈਨੂੰ ਕੌਣ ਸੰਭਾਲੇਗਾ? ਫਿਰ ਜਸਕਰਨ ਕਹਿੰਦਾ ਹੈ, ਨਹੀਂ ਨਹੀਂ ਮਾਂ, ਇਵੇਂ ਨਹੀਂ, ਇਵੇਂ ਨਹੀਂ, ਮੈਂ ਸੋਚ ਵੀ ਨਹੀਂ ਸਕਦਾ। ਪ੍ਰਦੀਪ ਲਈ ਦੂਸਰੀ ਮਾਂ, ਖੁਦ ਲਈ ਦੂਸਰੀ ਪਤਨੀ, ਕਦੇ ਵੀ ਨਹੀਂ। ਉਸ ਦਿਨ ਤਾਂ ਜਸਕਰਨ ਨੇ ਗੱਲ ਨੂੰ ਟਾਲ ਦਿੱਤਾ, ਪਰ ਸਰਜੀਤ ਕੌਰ ਹਰ ਤੀਸਰੇ ਦਿਨ ਜਸਕਰਨ ਨਾਲ ਇਸੇ ਗੱਲ ਤੇ ਚਰਚਾ ਕਰਦੀ। ਇੱਕ ਦਿਨ ਮਾਂ ਪੁੱਤਰ ਵਿੱਚ ਇਸੇ ਗੱਲ ਨੂੰ ਲੈ ਕੇ ਸਵੇਰੇ ਸਵੇਰੇ ਲੜਾਈ ਹੋ ਗਈ। ਸਰਜੀਤ ਕੌਰ ਆਪਣੇ ਬੇਟੇ ਨੂੰ ਕਹਿੰਦੀ, ਮੇਰੇ ਵੱਸ ਦੀ ਗੱਲ ਨਹੀਂ ਤੇਰਾ ਘਰ ਸੰਭਾਲਣਾ, ਦਿਲ ਦੀ ਮਰੀਜ਼ ਹਾਂ, ਇਵੇਂ ਹੀ ਕਿਤੇ ਪਈ ਰਵਾਂਗੀ, ਕੋਈ ਪਾਣੀ ਪੁੱਛਣ ਵਾਲਾ ਨਹੀਂ ਹੋਵੇਗਾ। ਜਸਕਰਨ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ ਮੈਂ ਹਾਂ ਨਾ ਤੈਨੂੰ ਸੰਭਾਲਣ ਲਈ, ਮੈਂ ਤੈਨੂੰ ਕੁਝ ਵੀ ਨਹੀਂ ਹੋਣ ਦੇਵਾਂਗਾ। ਸਰਜੀਤ ਕੌਰ ਗੁੱਸੇ ਨਾਲ ਕਹਿੰਦੀ, ਰਹਿਣ ਦੇ ਤੂੰ, ਤੈਨੂੰ ਕਿੱਥੇ ਮੇਰਾ ਖਿਆਲ। ਇਹ ਬੋਲਦਿਆਂ ਬੋਲਦਿਆਂ ਉਸ ਦੀ ਸਿਹਤ ਖਰਾਬ ਹੋ ਜਾਂਦੀ ਹੈ। ਜਸਕਰਨ ਨੇ ਫਟਾਫਟ ਆਪਣੀ ਮਾਂ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ। ਪਰੇਸ਼ਾਨੀਆਂ ਬਹੁਤ ਵੱਧ ਸੀ ਇੰਜੋ ਪਰੇਸ਼ਾਨੀ ਬਹੁਤ ਵੱਧ ਸੀ, ਇੰਜੋਗ੍ਰਾਫੀ ਵੀ ਹੋਣੀ ਸੀ। ਉਧਰ ਘਰੇ ਪ੍ਰਦੀਪ ਵੀ ਇਕੱਲਾ ਸੀ। ਫਿਰ ਉਸਨੇ ਪ੍ਰਦੀਪ ਨੂੰ ਸੰਭਾਲਣ ਲਈ ਆਪਣੇ ਗੁਆਂਢੀਆਂ ਦੇ ਘਰ ਫੋਨ ਕੀਤਾ। ਫਿਰ ਉਸਨੇ ਆਪਣੀ ਭੈਣ ਮਨਜਿੰਦਰ ਨੂੰ ਫੋਨ ਕੀਤਾ। ਮਨਜਿੰਦਰ ਫੌਰਨ ਹਸਪਤਾਲ ਆ ਗਈ। ਸਰਜੀਤ ਕੌਰ ਦੇ ਸਟੰਟ ਪੈ ਗਿਆ। ਸਰਜੀਤ ਕੌਰ ਇੱਕ ਹਫ਼ਤਾ ਹਸਪਤਾਲ ਵਿੱਚ ਰਹੀ। ਹਸਪਤਾਲ ਤੋਂ ਘਰੇ ਆ ਕੇ ਮਨਜਿੰਦਰ ਨੂੰ ਆਪਣੇ ਘਰੇ ਜਾਣਾ ਪਿਆ। ਅੱਜ ਮਨਜਿੰਦਰ ਨੂੰ ਆਪਣੇ ਘਰੋਂ ਆਈ ਨੂੰ ਨੌ ਦਿਨ ਹੋ ਚੁੱਕੇ ਸੀ। ਸਹੁਰੇ ਘਰ ਵੀ ਉਸਦੇ ਪਤੀ ਤੇ ਬੱਚਿਆਂ ਨੂੰ ਬਹੁਤ ਦਿੱਕਤ ਹੋ ਰਹੀ ਸੀ। ਫਿਰ ਉਸ ਦਾ ਵੀ ਸੱਸ ਸਹੁਰਾ ਬਿਮਾਰ ਰਹਿੰਦਾ ਸੀ। ਫਿਰ ਮਨਜਿੰਦਰ ਨੂੰ ਆਪਣੇ ਘਰ ਜਾਣਾ ਹੀ ਪਿਆ। ਪਰ ਪ੍ਰਦੀਪ ਨੂੰ ਘਰ ਵਿੱਚ ਸੰਭਾਲੇ ਕੌਣ? ਸਰਜੀਤ ਕੌਰ ਤਾਂ ਖੁਦ ਮੰਜੇ ਤੇ ਪਈ ਸੀ। ਆਖਰ ਫਿਰ ਸਰਜੀਤ ਕੌਰ ਨੇ ਜਸਕਰਨ ਨੂੰ ਵਿਆਹ ਕਰਾਉਣ ਲਈ ਕਿਹਾ। ਇਸ ਵਾਰ ਸਰਜੀਤ ਕੌਰ ਨੇ ਆਪਣੇ ਪੁੱਤਰ ਨੂੰ ਆਪਦੀ ਖੁਦ ਦੀ ਕਸਮ ਦਿੱਤੀ ਕਿ ਉਹ ਵਿਆਹ ਕਰਵਾ ਲਏ। ਆਖਰ ਜਸਕਰਨ ਮੰਨ ਗਿਆ। ਸਰਜੀਤ ਕੌਰ ਨੇ ਆਪਣੇ ਰਿਸ਼ਤੇਦਾਰਾਂ ਨੂੰ ਕਿਸੇ ਚੰਗੀ ਤੇ ਯੋਗ ਲੜਕੀ ਵੇਖਣ ਨੂੰ ਕਿਹਾ। ਨਾਲੇ ਸਰਜੀਤ ਕੌਰ ਨੇ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਲੜਕੀ ਵਾਲਿਆਂ ਨੂੰ ਸਭ ਦੱਸ ਦਿੱਤਾ ਜਾਵੇ, ਜੇਕਰ ਸਾਹਮਣੇ ਕੁੜੀ ਨੂੰ ਸਭ ਕੁਝ ਪਤਾ ਹੋਵੇਗਾ ਤਾਂ ਹੀ ਇਹ ਵਿਆਹ ਸਫਲ ਹੋਵੇਗਾ। ਜਸਕਰਨ ਦੀ ਭੈਣ ਮਨਜਿੰਦਰ ਦੀ ਰਿਸ਼ਤੇਦਾਰੀ ਵਿੱਚ ਇੱਕ ਕੁੜੀ ਦੀ ਦੱਸ ਪੈ ਪੈਂਦੀ ਹੈ। ਉਹ ਕੁੜੀ ਵਿਧਵਾ ਹੁੰਦੀ ਹੈ। ਉਸ ਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਹੁੰਦੀ ਹੈ ਕਿਸੇ ਐਕਸੀਡੈਂਟ ਦੌਰਾਨ। ਕੁੜੀ ਦਾ ਨਾਂ ਲਵਪ੍ਰੀਤ ਹੁੰਦਾ ਹੈ। ਲਵਪ੍ਰੀਤ ਨੂੰ ਜਸਕਰਨ ਤੇ ਉਸ ਦੇ ਬੇਟੇ ਪ੍ਰਦੀਪ ਬਾਰੇ ਸਭ ਕੁਝ ਦੱਸਿਆ ਜਾਂਦਾ ਹੈ। ਲਵਪ੍ਰੀਤ ਵੱਲੋਂ ਜਦੋਂ ਹਾਂ ਕੀਤੀ ਜਾਂਦੀ ਹੈ ਇਸ ਰਿਸ਼ਤੇ ਲਈ, ਫਿਰ ਜਸਕਰਨ ਤੇ ਲਵਪ੍ਰੀਤ ਦਾ ਵਿਆਹ ਤੈਅ ਤਰੀਕ ਤੇ ਵਿਆਹ ਕਰ ਦਿੱਤਾ ਜਾਂਦਾ ਹੈ। ਲਵਪ੍ਰੀਤ ਜਸਕਰਨ ਦੇ ਘਰ ਪਰਿਵਾਰ ਨੂੰ ਵਧੀਆ ਸੰਭਾਲ ਲੈਂਦੀ ਹੈ। ਹੁਣ ਸੁਰਜੀਤ ਕੌਰ ਵੀ ਖੁਸ਼ ਹੈ ਕਿ ਚੰਗੀ ਕੁੜੀ ਮਿਲ ਗਈ। ਸਭ ਤੋਂ ਚੰਗੀ ਗੱਲ ਤਾਂ ਇਹ ਹੁੰਦੀ ਹੈ। ਲਵਪ੍ਰੀਤ ਪ੍ਰਦੀਪ ਨੂੰ ਮਾਂ ਵਰਗਾ ਪਿਆਰ ਦਿੰਦੀ ਹੈ। ਜਸਕਰਨ ਇੱਕ ਦਿਨ ਲਵਪ੍ਰੀਤ ਨੂੰ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਂ ਪ੍ਰਦੀਪ ਦੀ ਜ਼ਿੰਮੇਵਾਰੀ ਤੇਰੇ ਸਿਰ ਪਾ ਕੇ ਤੈਨੂੰ ਬੋਝ ਹੇਠ ਦਬਾ ਨਹੀਂ ਦਿੱਤਾ। ਤਾਂ ਅੱਗੋਂ ਲਵਪ੍ਰੀਤ ਕਹਿਣ ਲੱਗਦੀ ਕਿ ਨਹੀਂ, ਮੈਨੂੰ ਤਾਂ ਬਿਲਕੁਲ ਵੀ ਬੋਝ ਨਹੀਂ ਮਹਿਸੂਸ ਹੁੰਦਾ। ਕੀ ਹੋਇਆ ਕਿ ਮੈਂ ਪ੍ਰਦੀਪ ਨੂੰ ਆਪਣੀ ਕੁੱਖੋਂ ਜਨਮ ਨਹੀਂ ਦਿੱਤਾ, ਪਰ ਮੈਨੂੰ ਉਹ ਮੇਰਾ ਬੇਟਾ ਹੀ ਲੱਗਦਾ ਹੈ। ਲਵਪ੍ਰੀਤ ਦੀਆਂ ਗੱਲਾਂ ਸੁਣ ਕੇ ਜਸਕਰਨ ਨੂੰ ਜਿਵੇਂ ਸਕੂਨ ਮਿਲ ਗਿਆ ਹੋਵੇ। ਜਸਕਰਨ ਲਵਪ੍ਰੀਤ ਨੂੰ ਕਦੇ ਵੀ ਪਰੇਸ਼ਾਨ ਨਹੀਂ ਹੋਣ ਦਿੰਦਾ ਸੀ। ਉਸ ਦਾ ਜਦੋਂ ਵੀ ਆਪਣੇ ਪੇਕੇ ਜਾਣ ਨੂੰ ਦਿਲ ਕਰਦਾ, ਉਹ ਉਸ ਨੂੰ ਲੈ ਕੇ ਜਾਂਦਾ, ਮਿਲਾ ਕੇ ਲਿਆਉਂਦਾ ਤੇ ਪ੍ਰਦੀਪ ਵੀ ਉਹਨਾਂ ਦੇ ਨਾਲ ਹੀ ਜਾਂਦਾ। ਪ੍ਰਦੀਪ ਵੀ ਲਵਪ੍ਰੀਤ ਨੂੰ ਬਹੁਤ ਪਿਆਰ ਕਰਦਾ। ਦੋਹਾਂ ਦਾ ਪਿਆਰ ਦੇਖ ਕੇ ਲੱਗਦਾ ਕਿ ਲਵਪ੍ਰੀਤ ਹੀ ਪ੍ਰਦੀਪ ਦੀ ਅਸਲੀ ਮਾਂ ਹੈ। ਜਸਕਰਨ ਤੇ ਲਵਪ੍ਰੀਤ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਹੋ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਲਵਪ੍ਰੀਤ ਮਾਂ ਬਣਨ ਵਾਲੀ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ, ਪਰ ਜਸਕਰਨ ਨੂੰ ਚਿੰਤਾ ਸਤਾ ਰਹੀ ਹੁੰਦੀ ਕਿ ਭਾਵੇਂ ਲਵਪ੍ਰੀਤ ਦੀ ਖੁਦ ਦੀ ਔਲਾਦ ਹੋ ਗਈ, ਉਹ ਤਾਂ ਪ੍ਰਦੀਪ ਨੂੰ ਪਿਆਰ ਹੀ ਨਾ ਕਰੇ। ਇੱਕ ਦਿਨ ਰਾਤ ਨੂੰ ਜਸਕਰਨ ਆਪਣੀ ਜੌਬ ਤੋਂ ਵਾਪਸ ਆਉਂਦਾ ਹੈ। ਰਾਤ ਨੂੰ ਰੋਟੀ ਵੀ ਨਹੀਂ ਖਾਂਦਾ, ਉਵੇਂ ਹੀ ਉਹ ਆਪਣੇ ਕਮਰੇ ਵਿੱਚ ਜਾ ਕੇ ਲੇਟ ਜਾਂਦਾ। ਲਵਪ੍ਰੀਤ ਪ੍ਰਦੀਪ ਨੂੰ ਕਮਰੇ ਵਿੱਚ ਸਵਾ ਰਹੀ ਹੁੰਦੀ ਹੈ। ਉਹ ਉਹਨਾਂ ਦੋਹਾਂ ਨੂੰ ਬਹੁਤ ਗੌਰ ਨਾਲ ਦੇਖ ਰਿਹਾ ਹੁੰਦਾ ਹੈ। ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਜਾਂਦਾ। ਪ੍ਰਦੀਪ ਨੂੰ ਸਵਾਉਣ ਤੋਂ ਬਾਅਦ ਲਵਪ੍ਰੀਤ ਜਸਕਰਨ ਨੂੰ ਪੁੱਛਦੀ ਹੈ ਕਿ ਤੁਹਾਡੀਆਂ ਅੱਖਾਂ ਵਿੱਚ ਪਾਣੀ ਕਿਉਂ? ਅੱਗੋਂ ਜਸਕਰਨ ਕਹਿੰਦਾ ਹੈ, ਕਿੱਥੇ ਹੈ ਪਾਣੀ ਮੇਰੀਆਂ ਅੱਖਾਂ ਵਿੱਚ? ਤਾਂ ਉਹ ਆਪਣੀਆਂ ਅੱਖਾਂ ਨੂੰ ਹੱਥ ਲਗਾਉਣ ਲਈ ਕਹਿੰਦੀ ਹੈ ਤਾਂ ਉਸ ਦੀਆਂ ਅੱਖਾਂ ਗਿੱਲੀਆਂ ਹੋ ਚੁੱਕੀਆਂ ਹੁੰਦੀਆਂ ਹਨ। ਲਵਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਜ਼ਰੂਰ ਕਿਸੇ ਗੱਲ ਤੋਂ ਪਰੇਸ਼ਾਨ ਜਾਂ ਦੁਖੀ ਹੋ। ਜਸਕਰਨ ਕਹਿੰਦਾ ਹੈ, ਹੋ ਸਕਦਾ ਥਕਾਵਟ ਕਾਰਨ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਹੋਵੇ ਤੇ ਮੇਰਾ ਸਿਰ ਵੀ ਦਰਦ ਹੋ ਰਿਹਾ ਹੈ। ਫਿਰ ਲਵਪ੍ਰੀਤ ਜਸਕਰਨ ਨੂੰ ਕਹਿੰਦੀ ਹੈ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਕਿਸ ਗੱਲ ਨੂੰ ਲੈ ਕੇ ਪਰੇਸ਼ਾਨ ਹੋ। ਮੈਂ ਜਾਣਦੀ ਹਾਂ ਕਿ ਤੁਹਾਡੇ ਦਿਮਾਗ ਵਿੱਚ ਇਹ ਸੋਚ ਚੱਲ ਰਹੀ ਹੈ ਕਿ ਜੇਕਰ ਮੇਰਾ ਆਪਣਾ ਬੱਚਾ ਹੋ ਗਿਆ ਤਾਂ ਮੈਂ ਪ੍ਰਦੀਪ ਦਾ ਖਿਆਲ ਰੱਖਾਂਗੀ ਕਿ ਨਾ, ਮੇਰਾ ਪਿਆਰ ਪ੍ਰਦੀਪ ਲਈ ਕਿਤੇ ਘੱਟ ਨਾ ਹੋ ਜਾਵੇ। ਨਹੀਂ ਲਵਪ੍ਰੀਤ, ਨਹੀਂ ਮੈਂ ਜਾਣਦਾ ਨਹੀਂ ਮੈਂ ਜਾਣਦਾ ਹਾਂ ਕਿ ਤੁਸੀਂ ਕੋਈ ਵੀ ਫਰਕ ਨਹੀਂ ਕਰੋਗੇ ਆਪਣੇ ਖੁਦ ਦੇ ਬੱਚੇ ਤੇ ਪ੍ਰਦੀਪ ਦੇ ਵਿੱਚ। ਪਰ ਇਹ ਕਹਿੰਦੇ ਹੋਏ ਜਸਕਰਨ ਦੀ ਜ਼ਬਾਨ ਲੜਖੜਾ ਜਾਂਦੀ ਹੈ। ਫਿਰ ਲਵਪ੍ਰੀਤ ਕਹਿੰਦੀ ਹੈ ਕਿ ਜੇਕਰ ਤੁਹਾਨੂੰ ਲੱਗਦਾ ਹੈ ਮੇਰਾ ਪਿਆਰ ਇਸ ਮੇਰਾ ਪਿਆਰ ਇਸ ਬੱਚੇ ਦੇ ਦੁਨੀਆ ਵਿੱਚ ਆਉਣ ਨਾਲ ਪ੍ਰਦੀਪ ਲਈ ਘਟ ਜਾਵੇਗਾ ਤਾਂ ਮੈਂ ਇਸ ਬੱਚੇ ਦਾ ਅਬੋਰਸ਼ਨ ਕਰਵਾ ਦਿੰਦੀ ਹਾਂ। ਤਾਂ ਜਸਕਰਨ ਲਵਪ੍ਰੀਤ ਦੇ ਮੂੰਹ 'ਤੇ ਹੱਥ ਰੱਖ ਕੇ ਉਸ ਨੂੰ ਚੁੱਪ ਰਹਿਣ ਲਈ ਕਹਿੰਦਾ ਹੈ ਕਹਿੰਦਾ ਹੈ ਨਹੀਂ ਨਹੀਂ, ਇਹੋ ਜਿਹੀਆਂ ਇਹੋ ਜਿਹੀ ਗੱਲ ਅੱਜ ਤੋਂ ਬਾਅਦ ਕਦੇ ਨਾ ਕਰਨਾ। ਮੈਂ ਨਹੀਂ ਚਾਹੁੰਦਾ ਕਿ ਮੈਂ ਅੱਜ ਆਪਣੇ ਸਵਾਰਥ ਲਈ ਪ੍ਰਦੀਪ ਸਵਾ ਪ੍ਰਦੀਪ ਕਾਰਨ ਤੁਹਾਡਾ ਮਹੱਤਵ ਨੂੰ ਘਟਾ ਦੇਵਾਂ, ਆਪਣੀ ਤੁਹਾਡੀ ਮਮਤਾ ਨੂੰ ਖਤਰ ਖਤਮ ਕਰ ਦੇਵਾਂ। ਤਾਂ ਲਵਪ੍ਰੀਤ ਕਹਿੰਦੀ ਹੈ, ਫਿਰ ਤੁਸੀਂ ਮੇਰੇ 'ਤੇ ਵਿਸ਼ਵਾਸ ਰੱਖੋ, ਤੁਹਾਨੂੰ ਕਦੇ ਵੀ ਨਹੀਂ ਲੱਗੇਗਾ ਕਿ ਮੈਂ ਪ੍ਰਦੀਪ ਦੀ ਮਤਰੇਈ ਮਾਂ ਹਾਂ। ਮਾਂ ਤਾਂ ਮਾਂ ਹੁੰਦੀ ਹੈ, ਸੱਕੀ ਹੋਵੇ ਜਾਂ ਮਤਰੇਈ। ਮੈਨੂੰ ਮੇਰੀ ਮੈਨੂੰ ਮੇਰੀ ਲਵਪ੍ਰੀਤ 'ਤੇ ਪੂਰਾ ਵਿਸ਼ਵਾਸ ਹੈ। ਇਹ ਕਹਿ ਕੇ ਜਸਕਰਨ ਲਵਪ੍ਰੀਤ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਂਦਾ ਤੇ ਗਹਿਰੀ ਨੀਂਦ ਸੌਂ ਜਾਂਦਾ। ਨੌ ਮਹੀਨਿਆਂ ਦਾ ਵਕਤ ਪੂਰਾ ਹੋਣ 'ਤੇ ਲਵਪ੍ਰੀਤ ਇੱਕ ਪੁੱਤਰ ਨੂੰ ਜਨਮ ਦਿੰਦੀ ਹੈ। ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੁੰਦਾ ਹੈ। ਸੁਰਜੀਤ ਕੌਰ ਵੀ ਬਹੁਤ ਖੁਸ਼ ਹੁੰਦੀ ਕਿਉਂਕਿ ਰੱਬ ਨੇ ਇੱਕ ਹੋਰ ਪੋਤਰਾ ਦਿੱਤਾ ਸੀ। ਜਸਕਰਨ ਤੇ ਪ੍ਰਦੀਪ ਵੀ ਬਹੁਤ ਖੁਸ਼ ਹੁੰਦੇ ਹਨ। ਆਂਢੀ ਗੁਆਂਢੀ, ਰਿਸ਼ਤੇਦਾਰ ਸਭ ਵਧਾਈਆਂ ਦੇ ਰਹੇ ਨੇ। ਪਰ ਸਿਆਣੇ ਕਹਿੰਦੇ ਨੇ, ਜਿੰਨੇ ਮੂੰਹ ਉਨੀਆਂ ਹੀ ਗੱਲਾਂ। ਵਿੱਚੋਂ ਕੁਝ ਲੋਕ ਇਹ ਵੀ ਕਹਿ ਰਹੇ ਸੀ ਕਿ ਹੁਣ ਇਸ ਦਾ ਆਪਣਾ ਬੱਚਾ ਹੋ ਗਿਆ, ਹੁਣ ਇਸ ਦਾ ਮੋਹ ਉਸ ਬੱਚੇ ਵਿੱਚ ਪੈ ਜਾਵੇਗਾ, ਹੁਣ ਪ੍ਰਦੀਪ ਵੀ ਪ੍ਰਦੀਪ ਲਈ ਇਸ ਦੀ ਮਮਤਾ ਘਟ ਜਾਵੇਗੀ। ਪਰ ਜਸਕਰਨ ਨੂੰ ਆਪਣੀ ਪਤਨੀ 'ਤੇ ਪੂਰਾ ਵਿਸ਼ਵਾਸ ਸੀ। ਉਸ ਬੱਚੇ ਦਾ ਨਾਮ ਜੈਦੀਪ ਰੱਖਿਆ ਗਿਆ। ਤਿੰਨ ਸਾਲਾਂ ਬਾਅਦ ਇੱਕ ਖੁਸ਼ੀ ਨਾਮ ਦੀ ਬੱਚੀ ਨੇ ਜਨਮ ਲਿਆ। ਹੁਣ ਦੋਹਾਂ ਭਰਾਵਾਂ ਨੂੰ ਰੱਖੜੀ ਬੰਨ੍ਹਣ ਵਾਲੀ ਇੱਕ ਭੈਣ ਵੀ ਆ ਚੁੱਕੀ ਸੀ। ਤਿੰਨੇ ਭੈਣ ਭਰਾਵਾਂ ਦਾ ਆਪਸ ਵਿੱਚ ਬਹੁਤ ਮੋਹ ਪਿਆਰ। ਹੁਣ ਪ੍ਰਦੀਪ ਬਾਰਾਂ ਸਾਲ ਦਾ ਹੋ ਚੁੱਕਾ ਸੀ ਤੇ ਜੈਦੀਪ ਸੱਤ ਸਾਲ ਦਾ ਤੇ ਖੁਸ਼ੀ ਚਾਰ ਸਾਲ ਦੀ ਹੋ ਚੁੱਕੀ ਸੀ। ਪ੍ਰਦੀਪ ਅੱਠਵੀਂ ਕਲਾਸ ਵਿੱਚ, ਜੈਦੀਪ ਤੀਸਰੀ ਕਲਾਸ ਵਿੱਚ ਤੇ ਨੰਨ੍ਹੀ ਖੁਸ਼ੀ ਨੇ ਤਾਂ ਹਾਲੇ ਸਕੂਲ ਵਿੱਚ ਜਾਣਾ ਹੀ ਸਿੱਖ ਰਹੀ ਸੀ। ਇੱਕ ਦਿਨ ਉਹਨਾਂ ਦੀ ਛੋਟੀ ਭੈਣ ਖੁਸ਼ੀ ਨੂੰ ਸੱਟ ਲੱਗ ਜਾਂਦੀ ਹੈ ਤਾਂ ਜਸਕਰਨ ਉਸ ਦੀ ਕਲਾਸ ਟੀਚਰ ਨੂੰ ਗੁੱਸੇ ਹੋਣ ਲੱਗ ਜਾਂਦਾ ਹੈ। ਇੱਕ ਦਿਨ ਉਹਨਾਂ ਦੀ ਛੋਟੀ ਭੈਣ ਖੁਸ਼ੀ ਨੂੰ ਸੱਟ ਲੱਗ ਜਾਂਦੀ ਤਾਂ ਪ੍ਰਦੀਪ ਨੂੰ ਲੱਗਦਾ ਹੈ ਕਿ ਤੁਸੀਂ ਮੇਰੀ ਛੋਟੀ ਭੈਣ ਦਾ ਖਿਆਲ ਨਹੀਂ ਰੱਖਿਆ, ਤੁਸੀਂ ਮੇਰੀ ਛੋਟੀ ਭੈਣ ਨੂੰ ਸੱਟ ਕਿਵੇਂ ਲੱਗ ਗਈ, ਤੁਸੀਂ ਚੰਗੇ ਟੀਚਰ ਨਹੀਂ ਹੋ। ਜਦੋਂ ਸਕੂਲ ਪ੍ਰਿੰਸੀਪਲ ਨੂੰ ਜਸਕਰਨ ਦੀ ਇਸ ਹਰਕਤ ਦਾ ਪਤਾ ਲੱਗਦਾ ਤਾਂ ਉਹ ਜਸਕਰਨ ਦੇ ਪੇਰੈਂਟਸ ਨੂੰ ਸਕੂਲ ਆਉਣ ਲਈ ਕਹਿੰਦੀ ਹੈ ਕਹਿੰਦਾ ਹੈ। ਫਿਰ ਜਸਕਰਨ ਦੇ ਤੇ ਲਵਪ੍ਰੀਤ ਦੋਵੇਂ ਉਹਨਾਂ ਦੇ ਸਕੂਲ ਜਾਂਦੇ। ਸਕੂਲ ਦੇ ਆਫਿਸ ਵਿੱਚ ਸਕੂਲ ਦੇ ਪ੍ਰਿੰਸੀਪਲ ਨੂੰ ਮਿਲਦੇ ਨੇ। ਸਕੂਲ ਦਾ ਪ੍ਰਿੰਸੀਪਲ ਕਹਿੰਦਾ ਹੈ ਕਿ ਤੁਹਾਡਾ ਬੇਟਾ ਜਸਕਰਨ ਖੁਸ਼ੀ ਦੀ ਟੀਚਰ ਨੂੰ ਬਦਤਮੀਜ਼ੀ ਨਾਲ ਪੇਸ਼ ਆਇਆ ਹੈ। ਤਾਂ ਲਵਪ੍ਰੀਤ ਕਹਿੰਦੀ, ਸਰ ਜੀ, ਮੈਨੂੰ ਜਸਕਰਨ ਨੇ ਘਰ ਜਾ ਕੇ ਸਾਰੀ ਗੱਲ ਦੱਸੀ ਸੀ। ਅਸਲ ਵਿੱਚ ਉਹ ਆਪਣੀ ਭੈਣ ਖੁਸ਼ੀ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਉਸ ਨੂੰ ਲੱਗੀ ਚੋਟ ਦੇਖ ਕੇ ਉਸ ਨੂੰ ਬਰਦਾਸ਼ਤ ਨਹੀਂ ਹੋਈ। ਆਪਣੇ ਬੇਟੇ ਵੱਲੋਂ ਮੈਂ ਮਾਫੀ ਮੰਗਦੀ ਹਾਂ। ਨਾਲੇ ਅਸੀਂ ਆਪਣੇ ਬੇਟੇ ਨੂੰ ਸਮਝਾ ਦਿੱਤਾ, ਉਹ ਸਕੂਲ ਟੀਚਰ ਤੋਂ ਮਾਫੀ ਮੰਗ ਲਵੇਗਾ। ਤਾਂ ਸਕੂਲ ਪ੍ਰਿੰਸੀਪਲ ਕਹਿੰਦੀ ਹੈ, ਮੈਂ ਸੁਣਿਆ ਹੈ ਕਿ ਪ੍ਰਦੀਪ ਦੀ ਇਹ ਮਤਰੇਈ ਮਾਂ ਹੈ, ਕਿਤੇ ਇਸ ਕਾਰਨ ਪ੍ਰਦੀਪ ਦਾ ਸੁਭਾਅ ਇਵੇਂ ਤਾਂ ਨਹੀਂ? ਸਕੂਲ ਪ੍ਰਿੰਸੀਪਲ ਦੀ ਇਹ ਗੱਲ ਸੁਣ ਕੇ ਜਸਕਰਨ ਨੂੰ ਬਹੁਤ ਗੁੱਸਾ ਆ ਜਾਂਦਾ। ਉਹ ਕਹਿੰਦਾ ਹੈ, ਬਸ ਕਰੋ ਸਰ ਜੀ, ਤੁਸੀਂ ਇਸ ਅਹੁਦੇ 'ਤੇ ਹੋ ਕੇ ਵੀ, ਇੱਕ ਬੁੱਧੀਜੀਵੀ ਹੋ ਕੇ ਵੀ ਇਹੋ ਜਿਹੀ ਸੋਚ ਰੱਖਦੇ ਹੋ। ਮਾਂ ਸਿਰਫ ਮਾਂ ਹੁੰਦੀ ਹੈ, ਸਕੀ ਜਾਂ ਮਤਰੇਈ ਨਹੀਂ। ਇਹ ਗੱਲ ਸੁਣ ਕੇ ਲਵਪ੍ਰੀਤ ਦੀਆਂ ਅੱਖਾਂ ਵਿੱਚੋਂ ਪਾਣੀ ਆ ਜਾਂਦਾ ਹੈ। ਉਹ ਸੋਚਦੀ ਹੈ ਕਿ ਮੈਂ ਤਾਂ ਕਦੇ ਵੀ ਮਤਰੇਈ ਮਾਂ ਵਾਲਾ ਰਵੱਈਆ ਪ੍ਰਦੀਪ ਨਾਲ ਕੀਤਾ ਹੀ ਨਹੀਂ, ਲੋਕ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਨੇ? ਤਾਂ ਜਸਕਰਨ ਕਰਨਾ ਕਹਿੰਦਾ ਹੈ, ਮਾਫ ਕਰਨਾ ਸਰ ਜੀ, ਅਸੀਂ ਆਪਣੇ ਬੱਚਿਆਂ ਨੂੰ ਹੀ ਨਹੀਂ ਪੜ੍ਹਾਉਣਾ ਤੁਹਾਡੇ ਸਕੂਲ ਵਿੱਚ। ਜੇ ਸਕੂਲ ਦਾ ਪ੍ਰਿੰਸੀਪਲ ਇਹੋ ਜਿਹੀਆਂ ਗੱਲਾਂ ਕਰਦਾ, ਉੱਥੋਂ ਦੇ ਵਿਦਿਆਰਥੀਆਂ ਦੀ ਸੋਚ ਕਿਵੇਂ ਦੀ ਹੋਵੇਗੀ? ਤਾਂ ਪ੍ਰਿੰਸੀਪਲ ਕਹਿੰਦਾ ਹੈ, ਮਾਫ ਕਰਨਾ ਜਸਕਰਨ ਸਿੰਘ, ਮੈਂ ਤਾਂ ਸਿਰਫ ਆਪਣੀ ਚਿੰਤਾ ਜ਼ਾਹਰ ਕੀਤੀ ਸੀ। ਅਗਰ ਤੁਹਾਨੂੰ ਮੇਰੀ ਗੱਲ ਬੁਰੀ ਲੱਗੀ ਹੈ, ਮੈਂ ਇਸ ਲਈ ਮਾਫੀ ਮੰਗਦਾ ਹਾਂ। ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਤੋਂ ਹਟਾਉਣ ਦਾ ਵਿਚਾਰ ਤਿਆਗ ਦੇਵੋ। ਠੀਕ ਹੈ ਸਰ, ਅਗਰ ਤੁਸੀਂ ਕਹਿੰਦੇ ਹੋ ਤਾਂ। ਬਾਕੀ ਅਸੀਂ ਆਪਣੇ ਬੇਟੇ ਪ੍ਰਦੀਪ ਨੂੰ ਸਮਝਾ ਦਿੱਤਾ, ਉਹ ਤੁਹਾਡੀ ਟੀਚਰ ਤੋਂ ਮਾਫੀ ਮੰਗ ਲੈਣਗੇ। ਅੱਗੇ ਤੋਂ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਤਾਂ ਪ੍ਰਿੰਸੀਪਲ ਦਿਲ ਵਿੱਚ ਸੋਚਦਾ ਹੈ ਕਿ ਸੱਚਮੁੱਚ ਹੀ ਇੱਕ ਭੈਣ ਭਰਾ ਇੱਕ ਭਰਾ ਦਾ ਆਪਣੀ ਭੈਣ ਲਈ ਪਿਆਰ ਸੀ। ਬਸ ਐਵੇਂ ਹੀ ਵਕਤ ਬੀਤਦਾ ਜਾਂਦਾ ਹੈ। ਪ੍ਰਦੀਪ ਇੱਕ ਦਿਨ ਪੜ੍ਹ ਲਿਖ ਕੇ ਕਲਾਸ ਵਨ ਅਫਸਰ ਬਣ ਜਾਂਦਾ ਹੈ। ਉਹ ਸ਼ਹਿਰ ਵਿੱਚ ਨੌਕਰੀ ਕਰਦਾ। ਜੈਦੀਪ ਵੀ ਆਪਣੀ ਕਾਲਜ ਪੜ੍ਹਾਈ ਪੂਰੀ ਕਰ ਰਿਹਾ ਹੈ ਪੜ੍ਹਾਈ ਕਰ ਰਿਹਾ ਹੈ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੁੰਦਾ ਤੇ ਖੁਸ਼ੀ ਵੀ ਆਪਣੀ ਸਟੱਡੀ ਕਰ ਰਹੀ ਹੁੰਦੀ ਹੈ। ਤਿੰਨੇ ਬੱਚੇ ਸ਼ਹਿਰ ਵਿੱਚ ਰਹਿੰਦੇ ਨੇ। ਤਾਂ ਜਸਕਰਨ ਸਿੰਘ ਨੇ ਪ੍ਰਦੀਪ ਦੀ ਨੌਕਰੀ ਜੈਦੀਪ ਦੀ ਸਟੱਡੀ ਤੇ ਖੁਸ਼ੀ ਦੀ ਸਟੱਡੀ ਲਈ ਪਿੰਡ ਵਿੱਚੋਂ ਘਰ ਵੇਚ ਕੇ ਸ਼ਹਿਰ ਵਿੱਚ ਘਰ ਲੈ ਲਿਆ। ਹੁਣ ਜਸਕਰਨ ਦੀ ਪੰਜ ਸਾਲ ਦੀ ਨੌਕਰੀ ਹਾਲੇ ਬਚੀ ਸੀ। ਉਹ ਆਪਣੀ ਜੌਬ ਕਰਕੇ ਵਾਪਸ ਘਰ ਨੂੰ ਆ ਰਿਹਾ ਸੀ ਤਾਂ ਅਚਾਨਕ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਬਿਲਕੁਲ ਆਪਣੀ ਮਾਂ ਦੀ ਤਰ੍ਹਾਂ ਉਸ ਨੂੰ ਹਾਰਟ ਅਟੈਕ ਆ ਜਾਂਦਾ। ਉਸ ਵਕਤ ਉਸ ਦੀ ਮਾਂ ਤਾਂ ਬਚ ਗਈ ਸੀ, ਪਰ ਜਸਕਰਨ ਦੀ ਕਿਸਮਤ ਇੰਨੀ ਚੰਗੀ ਨਹੀਂ ਹੁੰਦੀ। ਹਸਪਤਾਲ ਜਾਣ ਤੋਂ ਪਹਿਲਾਂ ਹੀ ਜਸਕਰਨ ਦੀ ਮੌਤ ਹੋ ਜਾਂਦੀ। ਘਰ ਵਿੱਚ ਮਾਤਮ ਛਾ ਜਾਂਦਾ ਹੈ। ਥੋੜ੍ਹਾ ਜਿਹਾ ਇਸ ਦੁੱਖ ਤੋਂ ਉੱਭਰਨ ਲਈ ਉੱਭਰਨ ਦੀ ਸਾਰਾ ਪਰਿਵਾਰ ਕੋਸ਼ਿਸ਼ ਕਰਦਾ ਹੈ। ਫਿਰ ਸਰਜੀਤ ਕੌਰ ਵੀ ਇਸ ਦੁਨੀਆ ਤੋਂ ਚੱਲ ਵਸਦੀ ਹੈ ਆਪਣੇ ਪੁੱਤਰ ਦੇ ਗਮ ਕਾਰਨ। ਬੱਚੇ ਤੇ ਲਵਪ੍ਰੀਤ ਜਿਵੇਂ ਟੁੱਟ ਹੀ ਜਾਂਦੇ ਨੇ ਇਸ ਗਮ ਨਾਲ। ਪ੍ਰਦੀਪ ਵੱਡਾ ਹੋਣ ਕਰਕੇ ਆਪਣੀ ਮਾਂ ਨੂੰ ਸੰਭਾਲ ਲੈਂਦਾ ਹੈ ਤੇ ਆਪਣੇ ਭੈਣ ਭਰਾ ਨੂੰ ਵੀ ਸਹਾਰਾ ਦਿੰਦਾ ਹੈ। ਲਵਪ੍ਰੀਤ ਨੇ ਆਪਣੇ ਤਿੰਨਾਂ ਬੱਚਿਆਂ ਨੂੰ ਬਹੁਤ ਚੰਗੇ ਸੰਸਕਾਰ ਦਿੱਤੇ ਹੁੰਦੇ ਹਨ। ਕਿਤੇ ਪਤਾ ਹੀ ਨਹੀਂ ਲੱਗਦਾ ਕਿ ਇਹਨਾਂ ਵਿੱਚ ਕੋਈ ਸਤੇਲਾ ਜਾਂ ਸਕੇ ਵਾਲਾ ਭੇਦਭਾਵ ਹੀ ਹੈ। ਹੁਣ ਜਸਕਰਨ ਦਾ ਭੋਗ ਪੈਣਾ ਹੁੰਦਾ ਹੈ। ਭੋਗ ਪੈਣ ਤੋਂ ਬਾਅਦ ਲਵਪ੍ਰੀਤ ਸਾਰਿਆਂ ਨੂੰ ਆਪਣੇ ਵੱਡੇ ਪੁੱਤਰ ਲਈ ਚੰਗੀ ਪੜ੍ਹੀ ਲਿਖੀ ਯੋਗ ਕੁੜੀ ਦਾ ਰਿਸ਼ਤਾ ਲੱਭਣ ਲਈ ਕਹਿੰਦੀ ਹੈ। ਰਿਸ਼ਤੇਦਾਰਾਂ ਵਿੱਚੋਂ ਆਈ ਇੱਕ ਔਰਤ ਲਵਪ੍ਰੀਤ ਨੂੰ ਕਹਿਣ ਲੱਗਦੀ ਹੈ ਕਿ ਤੂੰ ਆਪਣੇ ਵੱਡੇ ਪੁੱਤਰ ਪ੍ਰਦੀਪ ਦੇ ਵਿਆਹ ਦੀ ਗੱਲ ਕਰਦੀ ਏਂ, ਉਹ ਤੇਰਾ ਮਤਰੇਆ ਪੁੱਤਰ ਹੈ, ਤਾਂ ਤੇਰੀ ਨੂੰਹ ਜੋ ਆਵੇਗੀ ਉਹ ਤੇਰੇ ਤੇ ਤੇਰੇ ਬੱਚਿਆਂ ਦੋਹਾਂ ਬੱਚਿਆਂ ਨਾਲ ਕਿਹੋ ਜਿਹਾ ਵਰਤਾਅ ਕਰੇਗੀ। ਤਾਂ ਲਵਪ੍ਰੀਤ ਕਹਿਣ ਲੱਗਦੀ ਹੈ, ਚਾਚੀ ਜੀ ਤੁਸੀਂ ਕਿਹੋ ਜਿਹੀ ਗੱਲ ਕਰ ਰਹੇ ਹੋ? ਕਿਉਂ ਮੈਨੂੰ ਵਾਰ-ਵਾਰ ਇਹ ਯਾਦ ਦਿਵਾਈ ਜਾਂਦੀ ਹੈ ਕਿ ਪ੍ਰਦੀਪ ਨੂੰ ਮੈਂ ਜਨਮ ਨਹੀਂ ਦਿੱਤਾ? ਚਾਚੀ ਦੀ ਇਹ ਗੱਲ ਜਸਕਰਨ ਤੇ ਤਿੰਨੇ ਬੱਚੇ ਸੁਣ ਲੈਂਦੇ ਹਨ। ਜਸਕਰਨ ਦੇ ਤਿੰਨੇ ਬੱਚੇ ਸੁਣ ਲੈਂਦੇ ਹਨ। ਉਹਨਾਂ ਦਾ ਮੂੰਹ ਖੁੱਲ੍ਹਾ ਹੀ ਰਹਿ ਜਾਂਦਾ ਹੈ। ਤਾਂ ਜੈਦੀਪ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮੰਮੀ, ਇਹ ਆਂਟੀ ਕੀ ਬੋਲ ਰਹੇ ਹਨ? ਵੱਡਾ ਵੀਰ ਸਾਡਾ ਮਤਰੇਆ ਭਰਾ ਹੈ? ਤਾਂ ਪ੍ਰਦੀਪ ਆਪਣੀ ਮਾਂ ਲਵਪ੍ਰੀਤ ਨੂੰ ਪੁੱਛਦਾ ਹੈ, ਮੰਮੀ ਤੁਸੀਂ ਦੱਸੋ ਸੱਚ ਕੀ ਹੈ? ਮੈਂ ਤੁਹਾਡਾ ਬੇਟਾ ਨਹੀਂ ਹਾਂ? ਪ੍ਰਦੀਪ ਦੀਆਂ ਅੱਖਾਂ ਵਿੱਚੋਂ ਪਾਣੀ ਹੁੰਦਾ ਹੈ, ਲਵਪ੍ਰੀਤ ਦੀਆਂ ਅੱਖਾਂ ਵਿੱਚ ਪਾਣੀ ਹੁੰਦਾ ਹੈ। ਪ੍ਰਦੀਪ ਤੇ ਜੈਦੀਪ ਦੇ ਸਵਾਲਾਂ ਕਾਰਨ ਉਹ ਉੱਚੀ ਉੱਚੀ ਰੋਣ ਲੱਗਦੀ ਹੈ। ਫਿਰ ਉਹ ਉਸ ਔਰਤ ਨੂੰ ਪੁੱਛਦੀ ਹੈ ਕਿ ਚਾਚੀ, ਚਾਚੀ ਜੀ, ਤੁਸੀਂ ਮੈਨੂੰ ਦੱਸੋ, ਮੈਂ ਕਦੇ ਪ੍ਰਦੀਪ ਨਾਲ ਇਹੋ ਜਿਹਾ ਵਰਤਾਅ ਕੀਤਾ ਕਿ ਤੁਹਾਨੂੰ ਲੱਗਿਆ ਹੋਵੇ ਮੈਂ ਉਸ ਨੂੰ ਜਨਮ ਨਹੀਂ ਦਿੱਤਾ, ਮੈਂ ਉਸ ਦੀ ਮਤਰੇਈ ਮਾਂ ਹਾਂ? ਫਿਰ ਉਹ ਪ੍ਰਦੀਪ ਨੂੰ ਪੁੱਛਦੀ ਹੈ ਕਿ ਤੂੰ ਮੈਨੂੰ ਦੱਸ, ਮੈਂ ਤੇਰੇ ਨਾਲ ਮਤਰੇਈ ਮਾਂ ਵਾਲਾ ਰਵੱਈਆ ਰੱਖਦੀ ਹਾਂ? ਫਿਰ ਉਹ ਜੈਦੀਪ ਨੂੰ ਪੁੱਛਦੀ, ਤੂੰ ਦੱਸ ਕਿ ਮੈਂ ਪ੍ਰਦੀਪ ਨਾਲ ਮਤਰੇਈ ਮਾਂ ਵਾਲਾ ਰਵੱਈਆ ਰੱਖਿਆ? ਤੈਨੂੰ ਕਦੇ ਕਿਹਾ ਕਿ ਉਹ ਤੇਰਾ ਮਤਰੇਆ ਭਰਾ ਹੈ? ਖੁਸ਼ੀ, ਤੂੰ ਮੈਨੂੰ ਦੱਸ ਕਿ ਮੈਂ ਤੈਨੂੰ ਕਿਹਾ ਕਿ ਤੂੰ ਪਹਿਲਾਂ ਜੈਦੀਪ ਨੂੰ ਰੱਖੜੀ ਬੰਨ੍ਹ, ਫਿਰ ਪ੍ਰਦੀਪ ਨੂੰ ਬੰਨ੍ਹਣਾ, ਕਿਉਂਕਿ ਉਹ ਤੇਰਾ ਮਤਰੇਆ ਭਰਾ ਹੈ। ਮਤਰੇਆ ਭਰਾ, ਮਤਰੇਆ ਬੇਟਾ, ਮਤਰੇਈ ਭੈਣ, ਤੁਹਾਨੂੰ ਇਹ ਸਭ ਕੁਝ ਦਿਖਾਈ ਦਿੰਦਾ ਹੈ, ਤੁਹਾਨੂੰ ਸਾਡਾ ਸਾਰਿਆਂ ਵਿਚਲਾ ਪਿਆਰ ਦਿਖਾਈ ਕਿਉਂ ਨਹੀਂ ਦਿੰਦਾ? ਫਿਰ ਪ੍ਰਦੀਪ ਆਪਣੀ ਮਾਂ ਨੂੰ ਗਲੇ ਲਾ ਕੇ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ, ਨਾ ਰੋ ਮਾਂ, ਜੇ ਮੈਨੂੰ ਰੱਬ ਵੀ ਧਰਤੀ ਤੇ ਆ ਕੇ ਇਹ ਕਹਿਣ ਲੱਗ ਜਾਵੇ ਕਿ ਤੂੰ ਮੇਰੀ ਮਾਂ ਨਹੀਂ, ਮੈਂ ਤਾਂ ਵੀ ਇਹ ਗੱਲ ਮੰਨਣ ਲਈ ਤਿਆਰ ਨਹੀਂ ਕਿ ਤੂੰ ਮੇਰੀ ਮਤਰੇਈ ਮਾਂ ਹੈ। ਤੂੰ ਮੇਰੀ ਸਭ ਤੋਂ ਪਿਆਰੀ ਮਾਂ ਹੈ, ਸਭ ਤੋਂ ਚੰਗੀ ਮਾਂ ਹੈ। ਫਿਰ ਪ੍ਰਦੀ ਫਿਰ ਜੈਦੀਪ ਵੀ ਪ੍ਰਦੀਪ ਨੂੰ ਕਹਿੰਦਾ ਹੈ ਕਿ ਵੀਰੇ, ਮੈਂ ਨਹੀਂ ਜਾਣਦਾ ਕਿ ਮਤਰੇਆ ਭਰਾ ਕੌਣ ਹੁੰਦਾ ਹੈ, ਤੂੰ ਮੇਰਾ ਸਭ ਤੋਂ ਪਿਆਰਾ ਭਰਾ, ਵੱਡਾ ਭਰਾ ਹੈ। ਫਿਰ ਜੈਦੀਪ ਤੇ ਪ੍ਰਦੀਪ ਤੇ ਖੁਸ਼ੀ ਤਿੰਨੇ ਆਪਣੀ ਮਾਂ ਲਵਪ੍ਰੀਤ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ ਨੇ। ਉੱਥੇ ਉਸ ਦਿਨ ਜਿੰਨੇ ਵੀ ਲੋਕ ਇਕੱਠੇ ਹੁੰਦੇ ਨੇ, ਉਹ ਸਭ ਉਹਨਾਂ ਦਾ ਪਿਆਰ ਦੇਖ ਕੇ ਹੈਰਾਨ ਹੁੰਦੇ ਨੇ। ਸਭ ਅਸ਼ੀਰਵਾਦ ਦਿੰਦੇ ਨੇ ਕਿ ਇਵੇਂ ਹੀ ਇਹਨਾਂ ਦਾ ਪਿਆਰ ਬਣਿਆ ਰਵੇ। ਸਿਆਣੇ ਕਹਿੰਦੇ ਨੇ, ਰੰਡੀ ਤਾਂ ਰੰਡ ਕੱਟ ਲੈਂਦੀ, ਪਰ ਉਂਗਲਾਂ ਵਾਲੇ ਕੱਟਣ ਨਹੀਂ ਦਿੰਦੇ। ਸੋ ਕਦੇ-ਕਦੇ ਸਮਾਜ ਵਿੱਚ ਰਹਿੰਦੇ ਕੁਝ ਲੋਕਾਂ ਦੀ ਸੋਚ ਤੇ ਨਜ਼ਰੀਆ ਗਲਤ ਹੁੰਦਾ ਹੈ, ਜਿਸ ਕਾਰਨ ਉਹ ਕਿਸੇ ਦਾ ਹੱਸਦਾ ਵਸਦਾ ਘਰ ਉਜਾੜ ਦਿੰਦੇ, ਅਗਲਿਆਂ ਦੇ ਦਿਮਾਗ ਵਿੱਚ ਸ਼ੱਕ ਦਾ ਬੀਜ ਪੈਦਾ ਕਰ ਦਿੰਦੇ ਨੇ। ਤੁਹਾਨੂੰ ਲਵਪ੍ਰੀਤ ਦਾ ਆਪਣੇ ਮਤਰੇਏ ਪੁੱਤਰ ਪ੍ਰਦੀਪ ਲਈ ਪਿਆਰ ਤੇ ਉਸ ਦੇ ਮਤਰੇਏ ਬੱਚਿਆਂ ਦਾ ਆਪਣੇ ਮਤਰੇਏ ਪਿਆਰ ਭਰਾ ਨਾਲ ਪਿਆਰ ਕਿਹੋ ਜਿਹਾ ਲੱਗਾ? ਤੁਹਾਨੂੰ ਇਹ ਮੇਰੀ ਕਹਾਣੀ ਕਿਹੋ ਜਿਹੀ ਲੱਗੀ? ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।